ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਬੁਰਜ ਡੱਲਾ, ਨੇੜੇ ਨਾਥਪੁਰਾ ਮਾੜੀ। ਮਹਿਰਾਜ ਤੋਂ ਮਿੱਤਰੋ ਇਹ 6-7 ਕਿਲੋਮੀਟਰ ਤੇ 8 ਕਿਲੋਮੀਟਰ ਤੇ ਇਹ ਪਿੰਡ ਆਉਂਦਾ। ਤੇ ਬਾਈ ਪੱਪੇ ਦੇ ਘਰੋਂ ਆਪਾਂ ਮਿੱਤਰੋ ਇਹ ਵੀਡੀਓ ਬਣਾ ਰਹੇ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ ਦੋ ਨਗ, ਜਿਹਦੇ ਵਿੱਚੋਂ ਇੱਕ ਤਾਜ਼ੀ ਸੂਈ ਵੀ ਹੈ ਜਰਸੀ ਗਾਂ ਤੇ ਇੱਕ ਮਿੱਤਰੋ ਪੰਜ ਕਲਿਆਣੀ ਸੂਣ ਵਾਲੀ ਆ। ਕੱਦ ਜੇ ਆਪਾਂ ਗੱਲ ਕਰੀਏ, ਕੱਦ ਮਿੱਤਰੋ ਛੋਟੀ ਗੋਡੀ ਦੀ ਆ, ਛੋਟਾ ਕੱਦ ਹੈ, ਮਧਰੀ ਗੋਡੀ ਦੀ ਆ। ਤੇ ਫੇਸ ਕੁਆਲਿਟੀ ਤੇ ਸਿੰਗਾਂ ਦੀ ਬਣਤਰ ਮਿੱਤਰੋ ਬਹੁਤ ਸੋਹਣੀ ਤੇ ਮਾਰਕਾ ਮਿੱਤਰੋ ਤਕਰੀਬਨ ਫੁੱਲ ਹੈ, ਕੱਲਾ ਅੱਖਾਂ ਦੇ ਵਿੱਚ ਨਹੀਂ। ਦੁੱਧ ਵੀ ਬਾਈ ਕਹਿੰਦੇ ਵੀ ਪਿਛਲੇ ਸੂਏ ਦਾ ਜਿਹੜਾ ਇਹਨੇ ਚੰਗਾ ਕੱਢਿਆ ਪਹਿਲੇ ਸੂਏ ਦਾ, ਤੇ ਦੂਜੇ ਸੂਏ ਨੇ ਸੂਣਾ ਤੇ ਇਹਦੇ ਥੱਲੇ ਵੀ ਤਿਆਰ ਹੈ। ਤੇ ਪੂਰੀ ਜਿਹੜੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਹਾਂ, ਫਿਰ ਕੱਲਾ ਕੱਲਾ ਪਸ਼ੂ ਮਿੱਤਰੋ ਆਪਾਂ ਤੋਰ ਕੇ ਵੀ ਦਿਖਾਵਾਂਗੇ ਤੇ ਡਿਟੇਲ ਵੀ ਦੇਵਾਂਗੇ। ਹਾਂਜੀ ਬਾਈ, ਕੀ ਹਾਲ ਹੈ?
ਠੀਕ ਹੈ ਜੀ, ਬਹੁਤ ਵਧੀਆ।
ਠੀਕ ਹੈ ਸਿਹਤਾਂ?
ਹਾਂਜੀ।
ਹਾਂਜੀ ਬਾਈ ਜੀ, ਕੀ ਹਾਲ ਚਾਲ ਆ? ਸਿਹਤਾਂ ਠੀਕ ਹੈ?
ਠੀਕ ਹੈ ਜੀ, ਬਹੁਤ ਵਧੀਆ।
ਤੇ ਆਹ ਪਿੰਡ ਹੈਗਾ ਬੁਰਜ ਡੱਲਾ ਹਨਾ?
ਹਾਂਜੀ।
ਇਹ ਨਾਥਪੁਰੇ ਤੋਂ ਕਿੰਨਾ ਕੁ ਹੋਊਗਾ?
ਇਹ 1.5-2 ਕਿਲੋਮੀਟਰ ਹੈ ਜੀ ਸਾਈਡ।
1.5-2 ਕਿਲੋਮੀਟਰ।
ਹਾਂਜੀ।
ਤੇ ਮਹਿਰਾਜ ਤੋਂ?
ਮਹਿਰਾਜ ਤੋਂ 3-4 ਕਿਲੋਮੀਟਰ ਹੈ।
4-5 5 ਕੁ ਹੋਊਗਾ ਨਾ?
ਹਾਂਜੀ।
ਠੀਕ ਆ। ਅੱਜ ਇਹ ਜਿਹੜੀ ਆਪਾਂ ਮੱਝ ਦਿਖਾ ਰਹੇ ਦੋਨੇ ਨਗ ਘਰ ਦੇ ਆ ਜੀ?
ਹਾਂਜੀ, ਘਰ ਦੇ ਜੀ।
ਘਰ ਦੇ ਆ। ਜਿਹੜੀ ਇਹ ਦੂਜੇ ਸੂਏ ਸੂਣਾ ਝੋਟੀ, ਕਿੰਨੇ ਕੁ ਦਿਨ ਰਹਿੰਦੇ ਆ?
ਇਹ ਦੂਜੇ ਸੂਏ ਸੂਣਾ ਜੀ। ਦਿਨ 3-4 ਦਿਨ ਰਹਿ ਗਏ ਜੀ।
ਠੀਕ ਆ। ਜੇ ਪਹਿਲੇ ਸੂਏ ਦਾ ਆਪਾਂ ਦੁੱਧ ਦੀ ਗੱਲ ਕਰੀਏ, ਕਿੰਨਾ ਕੱਢਿਆ?
ਹਾਂ, 14-15 ਲੀਟਰ ਖੁੱਲਾ ਕੱਢਿਆ ਜੀ ਚੋਇਆ ਆਪਾਂ।
14-15।
ਹਾਂਜੀ।
ਇੱਥੇ ਕਿੰਨਾ ਕੱਢ ਸਕਦੀ ਹੈ?
17 ਦੀ ਆ ਸਹੀ, 17।
17 ਦੀ।
ਹਾਂਜੀ।
ਠੀਕ ਹੈ, ਤੋਰੋ ਜੀ ਫਿਰ ਇਹਨੂੰ। ਤੇ ਨਾਲ ਦੇ ਨਾਲ ਮਿੱਤਰੋ ਦੱਸਾਂਗੇ ਰੇਟ। ਸੋ ਕਾਫੀ ਜਿਹੜੇ ਦੋਸਤ ਭਰਾਵਾਂ ਦੇ ਫੋਨ ਆ ਰਹੇ ਸੀ ਵੀ ਕੋਈ ਚੰਗੇ ਦੁੱਧ ਵਾਲੀ ਪੰਜ ਕਲਿਆਣੀ ਜਾਂ ਨੀਲੀ ਰਾਵੀ ਮੱਝ ਹੋਵੇ ਮਿੱਤਰੋ, ਤਾਂ ਬਾਈ ਦੇ ਨਾਲ ਜ਼ਰੂਰ ਸੰਪਰਕ ਕਰੋ। ਕੱਦ ਫੇਰ ਕਹਿੰਦੇ ਵੀ ਛੋਟਾ, ਵਜਨ ਵੁਜਨ ਮਿੱਤਰੋ ਫੁੱਲ ਹੈ। ਬੰਦ ਜੀ ਬਸ। ਥਣ ਲੇਵੇ ਦੀ ਮਿੱਤਰੋ ਸਾਫ਼ ਹੈ, ਫੇਰ ਆਪਾਂ ਕਹਿੰਦੇ ਵੀ ਚੰਗੀ ਪਲੀ ਵੀ ਹੈ, ਚੰਗੀ ਫੁੱਲ ਤਿਆਰ ਹੈ। ਤੇ ਦੁੱਧ ਬਾਈ ਕਹਿੰਦਾ ਵੀ ਪਹਿਲੇ ਸੂਏ 14-15 ਕੱਢਿਆ ਤੇ ਦੂਜੇ ਸੂਏ 17 ਦੀ ਉਮੀਦ ਹੈ। ਤੇ ਰੇਟ ਕੀ ਕਰਤਾ ਜੀ ਇਹਦਾ ਆਪਾਂ?
ਰੇਟ ਹਾਂ ਨਾ 1.30 ਹੈ ਜੀ।
ਹਾਂ ਨਾ ਇੱਕ ਤੀਹ ਆ, ਮਾਨਤਾਨ ਵਿੱਚ ਹੋ ਜੂ।
ਹਾਂਜੀ, ਮਾਨਤਾਨ ਹੋ ਗਿਆ ਬਸ। ਹਾਂਜੀ।
ਚਲੋ, ਤੇ ਦੂਜੇ ਨੰਬਰ ਤੇ ਜੀ ਖੜੀ ਆ, ਤੀਜਾ ਸੂਆ ਜੀ।
ਹਾਂਜੀ, ਤੀਜੇ ਸੂਏ ਸੂਈ ਵੀ ਹੈ।
ਤੇ ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
10 ਤੋਂ 12 ਦਿਨ ਹੋਏ ਆ ਜੀ।
ਓਕੇ। ਤੇ ਦੁੱਧ ਕਿੰਨਾ ਕੁ ਤਿਆਰ ਹੋਊ?
ਦੁੱਧ 16-17 ਲੀਟਰ ਤਿਆਰ ਹੈ ਜੀ ਹੁਣ ਨੈਟ 17।
16-17।
ਹਾਂਜੀ,
ਤੇ ਕੋਈ ਚੋ ਕੇ ਲੈ ਜਾਣਾ ਚਾਹੁੰਦਾ?
ਚੋ ਕੇ ਲਿਜਾ ਸਕਦਾ ਜੀ, ਚਾਰ ਡੰਗ ਚੋ ਸਕਦਾ।
ਓਕੇ ਓਕੇ ਜੀ, ਓਕੇ। ਥਣ ਲੇਵੇ ਦੀ ਮਿੱਤਰੋ ਸਾਫ਼ ਹੈ, ਦੁੱਧ 16-17 ਲੀਟਰ ਤਿਆਰ ਹੈ। ਸੋ ਜਿਹੜੇ ਵੀ ਵੀਰ ਭਰਾ ਨੂੰ, ਤੋਰੋ ਜੀ ਇਹਨੂੰ ਵੀ ਮਾੜਾ ਜਿਹਾ, ਲੋੜ ਹੋਵੇ ਤਾਂ ਬਾਈ ਦੇ ਨਾਲ ਮਿੱਤਰੋ ਕਰ ਸਕਦਾ ਸੰਪਰਕ। ਠੰਡੀ ਸੀਲ ਫੁੱਲ ਹੈ। ਕੋਈ ਨਹੀਂ, ਕੋਈ ਨਹੀਂ, ਇੱਧਰ ਮੋੜ ਲਿਆ, ਮੋੜ ਲਿਆ, ਬਸ ਮੋੜ ਲਿਆ, ਮੋੜ ਸੋ ਦੁੱਧ ਮਿੱਤਰੋ ਇਹਨਾਂ ਦਾ ਜੇ ਅਮਰੀਕਨਾਂ ਦਾ 20 ਆ ਤੇ ਇਹਨਾਂ ਦਾ 17 ਬਰਾਬਰ ਹੈ, ਕਿਉਂਕਿ ਇਹਨਾਂ ਜੀ ਫੈਟ ਦੀ ਗੱਲ ਕਰਦੇ ਆ, ਚੰਗੀ ਫੈਟ ਹੁੰਦੀ ਹੈ। ਤੇ ਦੂਜੀ ਗੱਲ ਇਹ ਮੌਸਮ ਮਿੱਤਰੋ ਝੱਲਦੀਆਂ ਨੇ, ਗਰਮੀ ਘੱਟ ਮੰਨਦੀਆਂ ਨੇ, ਛੇਤੀ ਛੇਤੀ ਖਰਾਬ ਵੀ ਨਹੀਂ ਹੁੰਦੀਆਂ। ਸੋ ਜੇ ਕੋਈ ਫਾਰਮ ਦੇ ਵਿੱਚ ਮਿੱਤਰੋ ਕੰਮ ਕਰਨਾ ਚਾਹੁੰਦਾ ਤੇ ਨਾਲ ਮਿੱਤਰੋ, ਠੀਕ ਹੈ, ਓਕੇ। ਤੇ ਇਹਦਾ ਕੀ ਰੇਟ ਕਰਤਾ ਜੀ ਆਪਾਂ?
ਇਹਦਾ ਹਾਂ ਨਾ 65,000 ਹੈ।
ਹਾਂ ਨਾ 65,000। ਦੁੱਧ 16-17 ਲੀਟਰ ਤਿਆਰ ਹੈ।
ਹਾਂਜੀ।
ਸੂਆ ਤੀਜਾ, ਮਗਰ ਬੱਸਾ?
17 ਤਿਆਰ ਹੈ। ਬੱਚਾ ਜੀ ਮਗਰ।
ਓਕੇ, ਤੇ ਫੋਨ ਨੰਬਰ ਜੀ ਆਪਣਾ?
99159 69147।
99159 69147।
69147।
ਸੋ ਜਿਹੜੇ ਵੀ ਵੀਰ ਭਰਾ ਨੂੰ ਲੋੜ ਹੋਵੇ, ਕਰੋ ਸੰਪਰਕ। ਸੋ ਸਾਰੇ ਵੀਰਾਂ ਦਾ ਧੰਨਵਾਦ।